ਹਾਂਜੀ, ਕੀ ਹਾਲ ਚਾਲ ਦੋਸਤੋ? ਅੱਜ ਹਾਜ਼ਰ ਹਾਂ ਨਵੀਂ ਕਹਾਣੀ ਦੇ ਨਾਲ। ਕਹਾਣੀ ਆ ਇੱਕ ਪੰਡਤ ਦੀ, ਬ੍ਰਾਹਮਣ ਦੀ। ਉਹ ਬ੍ਰਾਹਮਣ ਇੱਕ ਪਿੰਡ ਵਿੱਚ ਰਹਿੰਦਾ ਹੈ ਤੇ ਆਮ ਜਿਹਾ ਜੀਵਨ ਗੁਜ਼ਾਰਦਾ ਹੈ। ਬ੍ਰਾਹਮਣ ਦੇ ਦੋ ਬੱਚੇ ਨੇ ਤੇ ਇੱਕ ਉਸ ਦੀ ਪਤਨੀ ਹੈ ਘਰ ਵਿੱਚ। ਬ੍ਰਾਹਮਣ ਦੀ ਅਕਸਰ ਆਪਣੀ ਪਤਨੀ ਨਾਲ ਨੋਕ-ਝੋਕ ਰਹਿੰਦੀ ਹੈ ਤੇ ਬ੍ਰਾਹਮਣ ਘਰ ਤੋਂ ਅੱਕਿਆ ਹੋਇਆ ਇੱਕ ਦੂਰ ਡੇਰੇ ਵਿੱਚ ਜਾ ਕੇ ਸੇਵਾ ਕਰਦਾ ਹੈ ਤੇ ਉੱਥੇ ਹੀ ਆਪਣਾ ਰਹਿਣ ਬਸੇਰਾ ਬਣਾਈ ਰੱਖਦਾ ਹੈ। ਹੁਣ ਪੰਡਤ ਲਗਾਤਾਰ ਉੱਥੇ ਸੇਵਾ ਕਰਦਾ ਤੇ ਉੱਥੇ ਅਕਸਰ ਉਸ ਕੋਲ ਕਈ ਸਿਆਣੇ ਬਜ਼ੁਰਗ, ਸਮਝਦਾਰ ਲੋਕ ਆਉਂਦੇ ਜਾਂਦੇ ਰਹਿੰਦੇ ਅਤੇ ਰਸਤੇ ਵਿੱਚ ਉਸ ਨੂੰ ਨਮਸਕਾਰ ਵੀ ਕਰਦੇ ਤੇ ਉਸ ਦਾ ਹਾਲ ਚਾਲ ਵੀ ਪੁੱਛਦੇ। ਤੇ ਬ੍ਰਾਹਮਣ ਕਦੇ ਕਦਾਈਂ ਆਪਣੇ ਬੱਚਿਆਂ ਕੋਲ ਘਰ ਆਉਂਦਾ ਤੇ ਉਹਨਾਂ ਨਾਲ ਹੱਸਦਾ ਖੇਡਦਾ, ਲੇਕਿਨ ਫਿਰ ਉਹ ਵਾਪਸ ਆਪਣੇ ਉਸੇ ਡੇਰੇ ਵਿੱਚ ਹੀ ਚਲਾ ਜਾਂਦਾ। ਇੱਕ ਦਿਨ ਕੀ ਹੁੰਦਾ ਹੈ ਕਿ ਬ੍ਰਾਹਮਣ ਉੱਥੇ ਡੇਰੇ ਵਿੱਚ ਵੀ ਰਹਿ ਰਹਿ ਕੇ ਅੱਕ ਚੁੱਕਾ ਹੁੰਦਾ ਹੈ। ਉਹ ਸੋਚਦਾ ਹੈ ਕਿ ਮੈਂ ਸਾਰੀ ਉਮਰ ਇੱਥੇ ਵੀ ਨਹੀਂ ਕੱਢ ਸਕਦਾ, ਲੇਕਿਨ ਉਹ ਅੰਦਰੋਂ ਅੰਦਰੀ ਪਰਮਾਤਮਾ ਨਾਲ ਬੜਾ ਜੁੜਿਆ ਹੁੰਦਾ। ਉਹ ਸੋਚਦਾ ਹੈ ਕਿ ਮੈਂ ਕਿਵੇਂ ਨਾ ਕਿਵੇਂ ਪਰਮਾਤਮਾ ਨੂੰ ਪਾ ਲਵਾਂ। ਤਾਂ ਬ੍ਰਾਹਮਣ ਇਹ ਸੋਚਦਾ ਸੋਚਦਾ ਇੱਕ ਦਿਨ ਦੁਪਹਿਰੇ ਇੱਕ ਨਿੰਮ ਦੇ ਰੁੱਖ ਥੱਲੇ ਸੌਂ ਜਾਂਦਾ। ਸੋਚਦਾ ਸੋਚਦਾ ਜਿਵੇਂ ਹੀ ਸੌਂਦਾ ਤਾਂ ਉਸ ਨੂੰ ਉਸਦੇ ਸੁਪਨੇ ਵਿੱਚ ਇੱਕ ਵਿਆਹੂ ਮਾਤਾ ਆਉਂਦੀ ਹੈ ਤੇ ਉਹ ਉਸ ਨੂੰ ਕਹਿੰਦੀ ਹੈ ਕਿ ਇੱਥੇ ਤੇਰਾ ਗੁਜ਼ਾਰਾ ਨਹੀਂ ਹੋਣਾ, ਤੈਨੂੰ ਇੱਥੋਂ ਦੂਰ ਜਾਣਾ ਹੀ ਪਵੇਗਾ ਆਪਣੀ ਮੁਕਤੀ ਦੇ ਲਈ। ਬ੍ਰਾਹਮਣ ਇੱਕ ਦਿਨ ਚੌਂਕ ਕੇ ਉੱਠਦਾ ਹੈ ਤੇ ਦੇਖਦਾ ਹੈ ਕਿ ਇੱਥੇ ਤਾਂ ਕੋਈ ਵੀ ਨਹੀਂ, ਇਹ ਸੁਪਨਾ ਸੀ ਜਾਂ ਫਿਰ ਸੱਚਾਈ ਸੀ? ਉਹ ਆਸੇ-ਪਾਸੇ ਦੇਖਦਾ ਹੈ, ਅੱਖਾਂ 'ਤੇ ਪਾਣੀ ਦੇ ਛਿੱਟੇ ਮਾਰਦਾ ਹੈ, ਲੇਕਿਨ ਉਸ ਨੂੰ ਆਸੇ-ਪਾਸੇ ਕੁਛ ਵੀ ਦਿਖਾਈ ਨਹੀਂ ਦਿੰਦਾ ਤੇ ਉਹ ਬੜਾ ਹੈਰਾਨ ਹੋ ਕੇ ਪਿੰਡ ਵੱਲ ਨੂੰ ਤੁਰ ਪੈਂਦਾ ਹੈ। ਆਪਣੇ ਘਰ ਜਾਂਦਾ ਹੈ ਤੇ ਆਪਣੇ ਬੱਚਿਆਂ ਨੂੰ ਮਿਲਦਾ ਹੈ ਤੇ ਉਸ ਨੂੰ ਸਾਰਾ ਦਿਨ ਬੇਖੌਫ ਉਹੀ ਚੀਜ਼ਾਂ ਉਸਦੇ ਕੰਨਾਂ ਵਿੱਚ ਆਉਂਦੀਆਂ ਨੇ ਕਿ ਇੱਥੇ ਤੇਰੀ ਮੁਕਤੀ ਨਹੀਂ ਹੋ ਸਕਦੀ, ਤੈਨੂੰ ਮੁਕਤੀ ਲਈ ਇੱਥੋਂ ਦੂਰ ਜਾਣਾ ਹੀ ਪਵੇਗਾ। ਹੁਣ ਬ੍ਰਾਹਮਣ ਸੋਚਦਾ ਹੈ ਕਿ ਪਹਿਲਾਂ ਤਾਂ ਮੈਂ ਘਰੋਂ ਦੂਰ ਹੋਇਆ ਸੀ ਤੇ ਹੁਣ ਮੈਨੂੰ ਇਸ ਤੋਂ ਵੀ ਜ਼ਿਆਦਾ ਦੂਰ ਜਾਣਾ ਪਵੇਗਾ। ਉਹ ਚੁੱਪ ਚਪੀਤੇ ਇਹ ਗੱਲ ਥੋੜ੍ਹੀ ਬਹੁਤ ਆਪਣੀ ਪਤਨੀ ਦੇ ਕੰਨੀਂ ਪਾ ਦਿੰਦਾ ਹੈ ਕਿ ਮੈਂ ਇੱਥੋਂ ਬੜੀ ਦੂਰ ਚੱਲਿਆ, ਤੇ ਲੇਕਿਨ ਉਹ ਉਸ 'ਤੇ ਉਸ ਵਿਸ਼ੇ 'ਤੇ ਕੋਈ ਵੀ ਗੱਲ ਨਹੀਂ ਕਰਦੀ ਤੇ ਚੁੱਪ ਚਾਂਦ ਰਹਿੰਦੀ ਹੈ। ਤੇ ਬ੍ਰਾਹਮਣ ਸਮਝ ਜਾਂਦਾ ਹੈ ਕਿ ਇਸ ਨੂੰ ਵੀ ਹੁਣ ਮੇਰੀ ਜ਼ਰੂਰਤ ਨਹੀਂ ਆ, ਮੇਰਾ ਇੱਥੋਂ ਜਾਣਾ ਹੀ ਸਹੀ ਹੋਏਗਾ। ਤੇ ਬ੍ਰਾਹਮਣ ਸਭ ਕੁਝ ਸੋਚ ਕੇ, ਅੱਖਾਂ ਮੀਚ ਕੇ ਇੱਕ ਪੋਟਲੀ ਲੈ ਕੇ ਜੰਗਲਾਂ ਵੱਲ ਨੂੰ ਨਿਕਲ ਪੈਂਦਾ ਹੈ। ਤਾਂ ਉਸ ਨੂੰ ਉਹ ਵਿਆਹੂ ਮਾਤਾ ਫਿਰ ਰਸਤੇ ਵਿੱਚ ਇੱਕ ਸੁਪਨੇ ਵਿੱਚ ਕਹਿੰਦੀ ਹੈ ਕਿ ਤੂੰ ਗੰਗਾ ਵਿੱਚ ਜਾ ਕੇ ਇਸ਼ਨਾਨ ਕਰਨਾ ਹੈ, ਗੰਗਾ ਦੇ ਜ ਕੰਢੇ ਜਾ ਕੇ ਭਗਤੀ ਕਰਨੀ ਆ, ਤੇਰੀ ਫਿਰ ਹੀ ਮੁਕਤੀ ਹੋਏਗੀ, ਤੈਨੂੰ ਫਿਰ ਹੀ ਮੁਕਤੀ ਮਿਲੇਗੀ। ਬ੍ਰਾਹਮਣ ਸੋਚ ਲੈਂਦਾ ਹੈ ਕਿ ਹੁਣ ਤਾਂ ਮੈਂ ਇਸ ਰਸਤੇ 'ਤੇ ਤੁਰ ਪਿਆ, ਲੇਕਿਨ ਮੈਂ ਮੁਕਤੀ ਪ੍ਰਾਪਤ ਕਰਕੇ ਹੀ ਮੁੜਾਂਗਾ ਤੇ ਪਰਮਾਤਮਾ ਨੂੰ ਮਿਲ ਕੇ ਹੀ ਵਾਪਸ ਆਵਾਂਗਾ ਤੇ ਪਰਮਾਤਮਾ ਨਾਲ ਆਤਮਾ ਦਾ ਮੇਲ ਜ਼ਰੂਰ ਕਰਵਾਵਾਂਗਾ।
ਉਹ ਤੁਰਿਆ ਜਾਂਦਾ ਹੈ ਅਤੇ ਜੰਗਲਾਂ ਵਿੱਚ ਦੀ ਜਾਂਦਾ ਹੋਇਆ ਉਸ ਨੂੰ ਰਸਤੇ ਵਿੱਚ ਇੱਕ ਬਜ਼ੁਰਗ ਮਿਲਦਾ ਹੈ ਅਤੇ ਉਹ ਬਜ਼ੁਰਗ ਜਿਸ ਦੇ ਕਿ ਲੰਮੀਆਂ ਜਟਾਵਾਂ ਨੇ ਅਤੇ ਬਹੁਤ ਹੀ ਜ਼ਿਆਦਾ ਉਮਰ ਦਾ ਹੈ। ਉਹ ਬ੍ਰਾਹਮਣ ਵੱਲ ਵੇਖ ਕੇ ਕਹਿੰਦਾ ਹੈ ਕਿ ਬੇਟਾ, ਤੂੰ ਕਿੱਧਰ ਜਾ ਰਿਹਾ? ਬ੍ਰਾਹਮਣ ਉਸ ਨੂੰ ਕਹਿੰਦਾ ਹੈ ਕਿ ਮੈਂ ਆਪਣੇ ਰਸਤੇ ਆਪਣੀ ਭਗਤੀ ਲਈ ਜਾ ਰਿਹਾ। ਲੇਕਿਨ ਉਹ ਬਜ਼ੁਰਗ ਆਦਮੀ ਕਹਿੰਦਾ ਹੈ ਕਿ ਬੇਟਾ, ਮੈਨੂੰ ਪਾਣੀ ਦੀ ਪਿਆਸ ਲੱਗੀ ਆ, ਜੇ ਤੂੰ ਕਿਤੋਂ ਮੇਰੇ ਲਈ ਪਾਣੀ ਲੱਭ ਕੇ ਲਿਆ ਦੇਵੇਂ ਤਾਂ ਤੇਰਾ ਬਹੁਤ ਹੀ ਭਲਾ ਹੋਵੇਗਾ। ਹੁਣ ਬ੍ਰਾਹਮਣ ਇਹ ਸੋਚਦਾ ਕਿ ਇਸਨੇ ਤਾਂ ਮੇਰੀ ਮੁਕਤੀ ਵਿੱਚ ਵਿਘਨ ਪਾ ਦਿੱਤਾ, ਹੁਣ ਤਾਂ ਮੇਰੀ ਭਗਤੀ ਵਿੱਚ ਵੀ ਵਿਘਨ ਪੈ ਗਿਆ, ਮੈਂ ਚੰਗਾ ਭਲਾ ਆਪਣੇ ਰਸਤੇ 'ਤੇ ਤੁਰਿਆ ਜਾ ਰਿਹਾ ਸੀ। ਲੇਕਿਨ ਕਿਤੇ ਨਾ ਕਿਤੇ ਉਹ ਸੋਚਦਾ ਹੈ ਕਿ ਹੋ ਸਕਦਾ ਹੈ ਇਹ ਵੀ ਕੋਈ ਮਹਾਨ ਪੁਰਸ਼ ਹੀ ਹੋਵੇ, ਮੈਂ ਇਸ ਦੀ ਸੇਵਾ ਹੀ ਕਰ ਲਵਾਂ। ਫਿਰ ਉਹ ਆਪਣੇ ਮਨ ਦੇ ਆਖੇ ਲੱਗ ਕੇ ਉਹ ਬਜ਼ੁਰਗ ਲਈ ਦੂਰੋਂ ਘੜਾ ਲੈ ਕੇ ਪਾਣੀ ਲੈਣ ਚਲਾ ਜਾਂਦਾ। ਪਾਣੀ ਲੈ ਕੇ ਆਉਂਦਾ ਅਤੇ ਆਉਂਦਿਆਂ ਸਾਰ ਹੀ ਉਹ ਬਜ਼ੁਰਗ ਪਾਣੀ ਪੀਂਦਾ ਅਤੇ ਜਦੋਂ ਬ੍ਰਾਹਮਣ ਜਾਣ ਲੱਗਦਾ ਹੈ, ਉਸ ਨੂੰ ਨਮਸਕਾਰ ਕਰਦਾ ਹੈ ਅਤੇ ਉਹ ਬਜ਼ੁਰਗ ਇੱਕ ਝੋਲਾ ਦੇ ਦਿੰਦਾ। ਉਹ ਝੋਲਾ ਜਦੋਂ ਬ੍ਰਾਹਮਣ ਅੱਗੇ ਜਾ ਕੇ ਖੋਲ੍ਹ ਕੇ ਵੇਖਦਾ ਹੈ ਤਾਂ ਉਸ ਦੇ ਵਿੱਚ ਇੱਕ ਕਰਾਮਾਤੀ ਤਿੱਖੀ ਕਿਰਪਾਨ ਹੁੰਦੀ ਹੈ। ਤਾਂ ਬ੍ਰਾਹਮਣ ਉਸ ਨੂੰ ਵੇਖ ਕੇ ਬਹੁਤ ਖੌਫ ਹੋ ਜਾਂਦਾ ਹੈ ਅਤੇ ਇੱਕਦਮ ਡਰ ਜਾਂਦਾ ਹੈ ਕਿ ਇਹ ਉਸਨੇ ਮੈਨੂੰ ਕੀ ਦੇ ਦਿੱਤਾ। ਲੇਕਿਨ ਫਿਰ ਉਹ ਸੋਚਦਾ ਹੈ ਕਿ ਮੇਰਾ ਤਾਂ ਸਾਰਾ ਸਫ਼ਰ ਹੀ ਜੰਗਲਾਂ ਵਿੱਚ ਦੀ ਹੈ, ਹੋ ਸਕਦਾ ਹੈ ਮੈਨੂੰ ਇਸ ਦੀ ਜ਼ਰੂਰਤ ਹੋਵੇ, ਉਸ ਬਜ਼ੁਰਗ ਨੂੰ ਪਤਾ ਹੋਵੇ, ਉਸਨੇ ਕੁਛ ਸੋਚ ਸਮਝ ਕੇ ਮੈਨੂੰ ਇਹ ਕਿਰਪਾਨ ਦਿੱਤੀ ਹੈ। ਉਹ ਇੱਦਾਂ ਹੀ ਤੁਰਦਾ ਜਾਂਦਾ ਹੈ, ਲਗਾਤਾਰ ਤੁਰਦਾ ਜਾਂਦਾ ਤਾਂ ਉਸਨੂੰ ਰਸਤੇ ਵਿੱਚ ਜਾ ਕੇ ਰਾਤ ਪੈ ਜਾਂਦੀ ਆ। ਜਦੋਂ ਰਾਤ ਪੈਂਦੀ ਆ ਤਾਂ ਉਸਨੂੰ ਹਨੇਰੇ ਵਿੱਚ ਤਿੰਨ ਆਦਮੀ ਬੋਲਦੇ ਸੁਣਾਈ ਦਿੰਦੇ ਆ। ਉਹ ਤਿੰਨ ਆਦਮੀ ਤਿੰਨੋਂ ਦੋਸਤ ਹੁੰਦੇ ਆ ਅਤੇ ਉਹ ਜਦੋਂ ਤਿੰਨ ਆਦਮੀ ਬ੍ਰਾਹਮਣ ਦੇ ਸਾਹਮਣੇ ਆਉਂਦੇ ਆ ਤਾਂ ਬ੍ਰਾਹਮਣ ਨੂੰ ਪੁੱਛਦੇ ਆ ਕਿ ਤੁਸੀਂ ਕਿੱਧਰ ਜਾ ਰਹੇ ਹੋ? ਤਾਂ ਬ੍ਰਾਹਮਣ ਉਹਨਾਂ ਨੂੰ ਕਹਿੰਦਾ ਹੈ ਕਿ ਮੈਂ ਆਪਣੀ ਮੁਕਤੀ ਦੇ ਰਸਤੇ ਜਾ ਰਿਹਾ। ਤਾਂ ਉਹ ਤਿੰਨੋਂ ਦੋਸਤ ਉੱਚੀ ਉੱਚੀ ਹੱਸਣਾ ਸਟਾਰਟ ਕਰ ਦਿੰਦੇ ਆ। ਉਹ ਤਿੰਨ ਦੋਸਤ ਬ੍ਰਾਹਮਣ ਨੂੰ ਵੇਖ ਕੇ ਕਹਿੰਦੇ ਆ ਕਿ ਇਸ ਤਰ੍ਹਾਂ ਮੁਕਤੀ ਨਹੀਂ ਹੁੰਦੀ, ਮੁਕਤੀ ਹੋਣ ਲਈ ਆਪਦੇ ਕੋਲ ਵੀ ਕੁਛ ਹੋਣਾ ਚਾਹੀਦਾ ਹੈ ਅਤੇ ਮੁਕਤੀ ਦਾ ਕੀ ਪਤਾ ਹੋਵੇ ਜਾਂ ਨਾ ਹੋਵੇ, ਇਹ ਜ਼ਿੰਦਗੀ ਤਾਂ ਢੰਗ ਨਾਲ ਜਿਉਣੀ ਚਾਹੀਦੀ ਹੈ। ਲੇਕਿਨ ਬ੍ਰਾਹਮਣ ਸੋਚ 'ਚ ਹੀ ਪੈ ਜਾਂਦਾ ਅਤੇ ਉਹਨਾਂ ਨੂੰ ਕੋਈ ਜਵਾਬ ਨਹੀਂ ਦਿੰਦਾ ਅਤੇ ਉਹ ਪੁੱਛਦਾ ਹੈ ਕਿ ਤੁਹਾਡਾ ਕੀ ਕਾਰੋਬਾਰ ਆ, ਤੁਸੀਂ ਜੰਗਲਾਂ ਵਿੱਚ ਕਿਉਂ ਫਿਰਦੇ ਹੋ? ਤਾਂ ਉਹ ਦੋਸਤ ਦੱਸਦੇ ਨੇ ਕਿ ਅਸੀਂ ਤਾਂ ਲੁੱਟ ਮਾਰ ਕਰਦੇ ਹਾਂ, ਅਸੀਂ ਲੁੱਟਾਂ ਖੋਹਾਂ ਕਰਕੇ ਹੀ ਆਪਦਾ ਪੇਟ ਪਾਲਦੇ ਹਾਂ ਅਤੇ ਐਸ਼ ਕਰਦੇ ਹਾਂ, ਨਜ਼ਾਰੇ ਲੈਂਦੇ ਹਾਂ, ਜੇ ਰਲਣਾ ਤਾਂ ਤੂੰ ਵੀ ਸਾਡੇ ਨਾਲ ਰਲ ਜਾ। ਲੇਕਿਨ ਬ੍ਰਾਹਮਣ ਚੰਗੀ ਤਰ੍ਹਾਂ ਸਮਝ ਗਿਆ ਕਿ ਇਹ ਰਸਤਾ ਤਾਂ ਬਿਲਕੁਲ ਗਲਤ ਹੈ। ਉਹ ਕਹਿੰਦਾ, ਨਾ ਭਾਈ, ਆਪਾਂ ਤੁਹਾਡਾ ਸਾਥ ਨਹੀਂ ਦੇ ਸਕਦੇ, ਮੇਰਾ ਰਸਤਾ ਹੋਰ ਹੈ ਅਤੇ ਤੁਹਾਡਾ ਹੋਰ ਹੈ। ਤਾਂ ਉਹ ਕਹਿ ਦਿੰਦੇ ਆ ਕਿ ਚਲੋ ਕੋਈ ਗੱਲ ਨਹੀਂ, ਤੁਸੀਂ ਆਪਣੇ ਰਸਤੇ, ਅਸੀਂ ਆਪਣੇ ਰਸਤੇ। ਹੁਣ ਚਾਰੋਂ ਜਾਣੇ, ਤਿੰਨੋਂ ਦੋਸਤ ਅਤੇ ਬ੍ਰਾਹਮਣ, ਇੱਕ ਦਰਖਤ ਹੇਠ ਬੈਠ ਜਾਂਦੇ ਆ। ਉਹ ਤਿੰਨੋਂ ਦਰ ਦੋਸਤ ਇੱਕ ਰੁੱਖ ਦੇ ਉੱਪਰ ਜਾ ਕੇ ਸੌਂ ਜਾਂਦੇ ਆ ਅਤੇ ਬ੍ਰਾਹਮਣ ਨੀਚੇ ਆਪਣੀ ਚਟਾਈ ਵਿਛਾ ਕੇ ਉੱਥੇ ਹੀ ਸੌਂ ਜਾਂਦਾ ਹੈ। ਅਤੇ ਉਹ ਤਿੰਨੋਂ ਦੋਸਤ ਉੱਪਰ ਬੈਠੇ ਗੱਲਾਂ ਕਰ ਰਹੇ ਹੁੰਦੇ ਆ ਕਿ ਨੇੜ ਦੇ ਇਲਾਕੇ ਵਿੱਚ, ਨੇੜਲੇ ਪਿੰਡ ਵਿੱਚ ਉਹਨਾਂ ਨੇ ਇੱਕ ਐਕਸ਼ਨ ਰੂਪੀ ਜਿਹੜਾ ਹਮਲਾ ਹੈ ਉਹ ਕਰਨਾ ਹੈ ਅਤੇ ਉਹ ਹਮਲਾ ਹੋਵੇਗਾ ਇੱਕ ਤਕੜੇ ਅਮੀਰ ਜ਼ਾਦੇ ਦੇ ਘਰ, ਜਿਸ ਦੇ ਘਰ ਬਹੁਤ ਸਾਰੀਆਂ ਗਊਆਂ ਵੀ ਰੱਖੀਆਂ ਨੇ। ਅਤੇ ਉਹ ਗੱਲਾਂ ਕਰਦੇ ਆ ਕਿ ਸਭ ਤੋਂ ਪਹਿਲਾਂ ਉਹ ਗਊਆਂ ਦੇ ਉੱਪਰ ਇੱਕ ਪਰਾਲੀ ਸਿੱਟ ਕੇ ਉਹਨਾਂ ਨੂੰ ਜਲਾ ਦਿੱਤਾ ਜਾਏਗਾ ਅਤੇ ਜਦੋਂ ਉਹ ਸਾਰਾ ਪਰਿਵਾਰ ਅਤੇ ਸਾਰੇ ਕਾਮੇ ਗਊਆਂ ਵਿੱਚ ਰੁੱਝ ਜਾਣਗੇ ਤਾਂ ਫਿਰ ਉਹ ਅਮੀਰਜ਼ਾਦੇ ਦੇ ਘਰ ਨੂੰ ਲੁੱਟਿਆ ਜਾਏਗਾ। ਤਾਂ ਬ੍ਰਾਹਮਣ ਨੀਚੇ ਬੈਠਾ ਇਹ ਗੱਲ ਸੁਣਦਾ ਹੈ ਅਤੇ ਜਦੋਂ ਗੱਲ ਸੁਣਦਾ ਹੈ ਤਾਂ ਉਹ ਇਸ ਗੱਲ 'ਤੇ ਗੌਰ ਕਰਦਾ ਹੈ, ਲੇਕਿਨ ਉਹ ਮਨ ਹੀ ਮਨ ਸੋਚਦਾ ਹੈ ਕਿ ਇਹ ਤਾਂ ਬੜੇ ਵੱਡੇ ਲੁਟੇਰੇ ਨੇ, ਇਹ ਤਾਂ ਬਹੁਤ ਕੁਛ ਕਰ ਸਕਦੇ ਨੇ, ਇੱਥੋਂ ਤੱਕ ਸੋਚੀ ਬੈਠੇ ਨੇ ਮੈਨੂੰ ਵੀ ਮਾਰ ਸਕਦੇ ਨੇ। ਲੇਕਿਨ ਬ੍ਰਾਹਮਣ ਇਹ ਵੀ ਤਾਂ ਸੋਚਦਾ ਹੈ ਕਿ ਗਊ ਮਾਤਾ ਵੀ ਤਾਂ ਅਸੀਂ ਉਸਨੂੰ ਮਾਤਾ ਦੇ ਸਮਾਨ ਦਰਜਾ ਦਿੰਦੇ ਹਾਂ, ਪਰ ਇਹ ਕਿੰਨੀਆਂ ਗਊ ਮਾਤਾ ਦਾ ਜਾਨ ਲੈ ਸਕਦੇ ਨੇ, ਇਹਨਾਂ ਲਈ ਕਿਸੇ ਦੀ ਜਾਨ ਦੀ ਕੋਈ ਪਰਵਾਹ ਨਹੀਂ ਹੈ। ਬ੍ਰਾਹਮਣ ਸੋਚੀ ਪੈ ਜਾਂਦਾ ਅਤੇ ਜਦੋਂ ਉਹ ਗੱਲਾਂ ਕਰਦੇ ਆ ਤਾਂ ਬ੍ਰਾਹਮਣ ਨੀਚੇ ਉਹਨਾਂ ਨੂੰ ਆਵਾਜ਼ ਮਾਰ ਕੇ ਕਹਿੰਦਾ ਹੈ ਕਿ ਹਾਂਜੀ, ਮੈਂ ਵੀ ਤੁਹਾਡੇ ਨਾਲ ਹੀ ਚੱਲਾਂਗਾ, ਕੀ ਤੁਸੀਂ ਮੈਨੂੰ ਆਪਣੇ ਟੋਲੇ ਵਿੱਚ ਰਲਾ ਲਵੋਗੇ? ਤਾਂ ਉਹ ਕਹਿੰਦੇ ਆ ਕਿ ਹਾਂ, ਕਿਉਂ ਨਹੀਂ। ਤਾਂ ਉਹ ਵਾਰੀ ਵਾਰੀ ਉੱਪਰੋਂ ਥੱਲੇ ਉਤਰਨ ਲੱਗਦੇ ਆ। ਸਭ ਤੋਂ ਪਹਿਲਾਂ ਉਹਨਾਂ ਦਾ ਮੋਢੀ ਬੰਦਾ ਦਰੱਖਤ ਤੋਂ ਜਦੋਂ ਥੱਲੇ ਉਤਰਦਾ, ਬ੍ਰਾਹਮਣ ਉਹਨਾਂ ਨੂੰ ਕਹਿੰਦਾ ਕਿ ਇੱਥੇ ਆ ਜਾਓ, ਆਪਾਂ ਬੈਠ ਕੇ ਰਾਇ ਕਰਦੇ ਹਾਂ। ਅਤੇ ਜਦੋਂ ਸਭ ਤੋਂ ਪਹਿਲਾਂ ਬੰਦਾ ਨੀਚੇ ਉਤਰਦਾ ਹੈ ਅਤੇ ਬ੍ਰਾਹਮਣ ਆਪਣੇ ਝੋਲੇ ਵਿੱਚੋਂ ਉਹ ਕਿਰਪਾਨ ਕੱਢਦਾ ਹੈ ਅਤੇ ਉਹ ਬੰਦੇ ਦਾ ਗਲ ਵੱਢ ਦਿੰਦਾ ਹੈ ਅਤੇ ਉਸਦੀ ਧੌਣ ਧੜ ਤੋਂ ਵੱਖ ਹੋ ਜਾਂਦੀ ਆ। ਫਿਰ ਦੂਸਰਾ ਬੰਦਾ ਉਤਰਦਾ, ਦੂਸਰੇ ਨੂੰ ਵੀ ਉਵੇਂ, ਤੀਸਰਾ ਉਤਰਦਾ, ਤੀਸਰੇ ਦੀ ਵੀ ਧੌਣ ਲਾਹ ਦਿੰਦਾ। ਅਤੇ ਹੁਣ ਬ੍ਰਾਹਮਣ ਦੇਖਦਾ ਹੈ ਕਿ ਉਹ ਤਿੰਨ ਬੰਦਿਆਂ ਨੂੰ ਮਾਰ ਚੁੱਕਾ ਹੈ, ਲੇਕਿਨ ਉਹ ਅੰਦਰੋਂ ਇਹ ਸੋਚਦਾ ਕਿ ਇਹ ਤਿੰਨ ਬੰਦਿਆਂ ਦੀ ਬਜਾਏ ਕਿੰਨੀਆਂ ਗਊ ਮਾਤਾ ਦੀ ਜਾਨ ਬਚ ਗਈ ਅਤੇ ਕਿੰਨੇ ਲੋਕਾਂ ਦੀ ਲੁੱਟ ਖੋਹ ਹੋਣ ਤੋਂ ਬਚ ਗਈ ਹੈ। ਪਰ ਉਹ ਇਸ ਆਪਣੀ ਕੀਤੀ 'ਤੇ ਬਿਲਕੁਲ ਵੀ ਅਫਸੋਸ ਨਹੀਂ ਕਰਦਾ। ਉਹ ਉਹਨਾਂ ਨੂੰ ਮਾਰ ਕੇ ਉੱਥੋਂ ਤੁਰ ਪੈਂਦਾ ਹੈ ਅਤੇ ਰਸਤੇ ਵਿੱਚ ਜਾਂਦਾ ਹੈ ਅਤੇ ਉਹੀ ਵਿਉ ਮਾਤਾ ਉਸ ਨੂੰ ਇੱਕ ਭਗਤ ਦੇ ਰੂਪ ਵਿੱਚ ਮਿਲਦੀ ਹੈ ਅਤੇ ਉਸ ਨੂੰ ਕਹਿੰਦੀ ਹੈ ਕਿ ਭਗਤਾ, ਤੇਰੀ ਭਗਤੀ ਮਨਜ਼ੂਰ ਹੋ ਚੁੱਕੀ ਹੈ, ਹੁਣ ਤੈਨੂੰ ਮੁਕਤੀ ਮਿਲ ਚੁੱਕੀ ਹੈ। ਲੇਕਿਨ ਬ੍ਰਾਹਮਣ ਕਹਿੰਦਾ ਹੈ ਕਿ ਮੁਕਤੀ ਮੇਰੀ ਕਿਵੇਂ ਹੋ ਗਈ, ਮੈਂ ਤਾਂ ਹਜੇ ਗੰਗਾ ਦਾ ਇਸ਼ਨਾਨ ਵੀ ਨਹੀਂ ਕੀਤਾ ਅਤੇ ਭਗਤੀ ਵੀ ਨਹੀਂ ਕੀਤੀ। ਉਹ ਵਿਉ ਮਾਤਾ ਕਹਿੰਦੀ ਆ ਕਿ ਇਸ ਤੋਂ ਵੱਡੀ ਭਗਤੀ ਅਤੇ ਮੁਕਤੀ ਕੀ ਹੋ ਸਕਦੀ ਆ, ਤੂੰ ਹਜ਼ਾਰਾਂ ਗਊਆਂ ਦੀ ਜਾਨ ਬਚਾਈ ਹੈ ਅਤੇ ਉਹ ਹਜ਼ਾਰਾਂ ਗਊਆਂ ਦਾ ਪਾਪ ਹੋਣ ਤੋਂ ਬਚਿਆ ਹੈ ਅਤੇ ਤੇਰੇ ਕਰਕੇ ਕਿੰਨੇ ਲੋਕਾਂ ਦੀ ਜ਼ਿੰਦਗੀ ਬਰਬਾਦ ਹੋਣ ਤੋਂ ਬਚ ਗਈ। ਅਤੇ ਵਿਉ ਮਾਤਾ ਬ੍ਰਾਹਮਣ ਨੂੰ ਕਹਿੰਦੀ ਹੈ ਕਿ ਭਗਤੀ ਨਾਲੋਂ ਕਿਸੇ ਦੀ ਜਾਨ ਬਚਾਉਣਾ, ਭਲਾ ਕਰਨਾ ਸਭ ਤੋਂ ਵੱਡਾ ਧਰਮ ਹੈ ਅਤੇ ਬ੍ਰਾਹਮਣ ਹੁਣ ਮੁਕਤ ਹੋ ਚੁੱਕਾ।